ਸਾਰੀ ਦਿਹਾੜੀ ਸਾਨੂੰ ਥਾਣੇ 'ਚ ਬਿਠਾ ਕੇ ਰੱਖਿਆ ਜੀ। ਆ ਚੰਗੀ ਗੱਲ ਥੋੜੀ ਹੈ ਜੀ ਸਰਕਾਰ ਦੀ।
Punjab ਸਰਕਾਰ ਦਾਅਵਾ ਕਰ ਰਹੀ ਹੈ ਕਿ ਬੁਲਡੋਜ਼ਰ ਮੁਹਿੰਮ ਨਾਲ ਨਸ਼ਿਆਂ ਦਾ ਲੱਕ ਤੋੜ ਦਿੱਤਾ ਗਿਆ ਹੈ। ਉਹਨਾਂ ਜਗ੍ਹਾਵਾਂ ਨੂੰ ਜਿਹੜੀਆਂ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਬਣਾਈਆਂ ਸੀ, ਉਹਨਾਂ ਨੂੰ ਢਾਇਆ ਜਾ ਰਿਹਾ। ਮੀਡੀਆ ਕਰਮੀਆਂ ਤੇ ਵੀ ਸਵਾਲ ਆ, ਜਿਹੜੇ ਮੀਡੀਆ ਕਰਮੀਆਂ ਨੇ ਬਿਨਾਂ ਕਿਸੇ ਜਾਂਚ ਪੜਤਾਲ ਦੇ ਇਹ ਦਾਅਵਾ ਕਰਤਾ ਕਿ ਇਹ ਨਸ਼ਾ ਤਸਕਰੀ ਨਾਲ ਖੜੀ ਕੀਤੀ ਗਈ ਬਿਲਡਿੰਗ ਆ। ਅਸਲ 'ਚ ਜਿਹੜਾ ਮਾਮਲਾ ਸਾਹਮਣੇ ਆਉਂਦਾ, ਜਿਹੜੇ ਪਿੰਡ ਵਾਲੇ ਕਹਿੰਦੇ ਆ, ਉਹਨਾਂ ਦੇ ਕਹਿਣ ਅਨੁਸਾਰ ਇਹ ਜਗ੍ਹਾ ਇਲੀਗਲੀ ਕੰਸਟਰਕਟਡ ਹੋਈ ਹੋਈ ਸੀ।
ਨਜਾਇਜ਼ ਜਿਹੜੀ ਉਸਾਰੀ ਆ ਤੋੜੀ ਗਈ ਹੈ, ਠੀਕ ਹੈ। ਸਾਡਾ ਇਹਦਾ ਕੋਰਟ 'ਚ ਕੇਸ ਵੀ ਚੱਲ ਰਿਹਾ ਤਾ ਜੀ, ਪਰ ਜਿਹੜੀ ਹੁਣ ਅਖਬਾਰਾਂ 'ਚ ਖਬਰਾਂ ਜਿਹੜੀਆਂ ਇਹ ਝੂਠੀਆਂ ਫੈਲਾਤੀਆਂ ਵੀ ਇਹ ਨਸ਼ਾ ਵੇਚਦੇ ਆ।
ਸਾਡਾ ਦੇਖੋ ਜੀ, ਸਾਡੇ ਟੈਸਟ ਕਰਾ ਲਓ, ਸਾਡੀ ਇਨਕੁਆਇਰੀ ਕਰਾ, ਸਾਡੇ ਅਕਾਊਂਟ ਚੈੱਕ ਕਰਾ ਲਵੇ, ਸਾਡੀ ਪ੍ਰਾਪਰਟੀ ਚੈੱਕ ਕਰਾ ਲਵੇ, ਸਾਡੀ ਕਿੰਨੀ ਪ੍ਰਾਪਰਟੀ। ਅਸੀਂ ਵੀਰੇ, ਅਸੀਂ ਆਪਣਾ ਲੇਬਰ ਦਾ ਕੰਮ ਕਰਦੇ ਹਾਂ।
ਐਕਚੁਅਲ 'ਚ ਇਹ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ, ਨਸ਼ਾ ਤਸਕਰੀ ਦਾ ਕੋਈ ਰੌਲਾ ਨਹੀਂ ਜਿਵੇਂ ਸਰਕਾਰ ਦਾਅਵਾ ਕਰ ਰਹੀ ਹੈ।
ਮੈਂ ਕਹਿੰਦਾ ਜੀ ਟੈਸਟ ਹੁਣੀ ਕਰਾ ਲਵੇ, ਸਾਡੇ ਕੋਈ ਨਸ਼ਾ ਕਦੇ ਟੱਚ ਨਹੀਂ ਕਰਿਆ।
ਇਹਨਾਂ ਤੇ ਪੰਜ ਪਰਚੇ ਨਜਾਇਜ਼ ਪਾਏ ਜੀ, ਇਹਨਾਂ ਨੇ ਗਲਤ ਕਰਿਆ ਜੀ।